ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ B Boutique YouTube channel ਤੇ। ਅੱਜ ਅਸੀਂ ਤੁਹਾਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਸਲਵਾਰ ਤੋਂ ਨਾਪ ਕਿਵੇਂ ਲੈਣਾ ਉਹਦੇ ਬਾਰੇ ਦੱਸਾਂਗੇ। ਵੀਡੀਓ ਵਿੱਚ ਲਾਸਟ ਤੱਕ ਜੁੜੇ ਰਹੋ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਵੀਡੀਓ ਸ਼ੁਰੂ ਕਰੀਏ। ਸਲਵਾਰ ਦੀ ਆਪਾਂ ਸਭ ਤੋਂ ਪਹਿਲਾਂ ਲੰਬਾਈ ਲਵਾਂਗੇ, ਜਿਹੜੀ ਕਿ ਆਪਣੇ ਪੌਂਚਿਆਂ ਤੋਂ ਨਾ ਵੀ ਐ ਬਿਲਕੁਲ ਹੋਵੇ ਕਰੀਜ਼, ਜਿਹੜੇ ਆਪਣੇ ਬਲ ਹੁੰਦੇ ਨੇ, ਕਰੀਜ਼ ਤੋਂ ਆਪਣੇ ਸਿੱਧਾ ਨਾਪ ਲੈਣਾ। ਕਦੇ ਵੀ ਜਦੋਂ ਵੀ ਆਪਣੇ ਨਾਪ ਲੈਣਾ, ਇੰਚੀ ਟੇਪ ਨਾ ਹੀ ਕੱਪੜਾ ਆਪਣੇ ਖਿੱਚਣਾ ਹੈਗਾ, ਬਿਲਕੁਲ ਨਾਰਮਲ ਰੱਖਣਾ। ਆਪਣੀ ਸਲਵਾਰ ਦੀ ਲੈਂਥ ਹੈਗੀ ਆ 34.5 ਇੰਚ। ਆਪਾਂ ਨਾਲ ਨਾਲ ਨਾਪ ਲਿਖਾਂਗੇ। ਹੁਣ ਆਪਾਂ ਸਲਵਾਰ ਦੀ ਮੂਰੀ ਦਾ ਨਾਪ ਲਵਾਂਗੇ। ਆਪਣੀ ਮੂਰੀ ਹੈਗੀ 6 ਇੰਚ। ਹੁਣ ਆਪਾਂ ਬੈਲਟ ਦਾ ਨਾਪ ਲਵਾਂਗੇ। ਬੈਲਟ ਹੈਗੀ ਆਪਣੀ 22.5 ਇੰਚ, ਸੌਰੀ। ਹੁਣ ਆਪਾਂ ਝੋਲੀ ਦਾ ਨਾਪ ਲਵਾਂਗੇ। ਝੋਲੀ ਹੈਗੀ ਆਪਣੀ 13 ਇੰਚ। ਇਹ ਸੀਗਾ ਦੋਸਤੋ ਆਪਣੀ ਸਲਵਾਰ ਦਾ ਨਾਪ ਲੈਣਾ ਦਾ ਤਰੀਕਾ। ਜੇ ਦੋਸਤੋ ਕਈ ਵਾਰੀ ਵੀ ਜਿਵੇਂ ਕਿ ਆਪਾਂ ਨੇ ਪੂਰਾ ਨਾਪ ਆਪਾਂ ਨੂੰ ਸਲਵਾਰ ਦਾ ਪਤਾ ਹੋਵੇ ਵੀ ਮਤਲਬ ਇਹਦੀ ਆਪਣੀ ਸਲਵਾਰ ਦੀ ਲੈਂਥ ਇੰਨੀ ਆ, ਜੇ ਆਪਾਂ ਨੂੰ ਕਈ ਵਾਰੀ ਸਲਵਾਰ ਦੀ ਬੈਲਟ ਦਾ ਨਾ ਪਤਾ ਹੋਵੇ ਨਾ, ਜਿੰਨੀ ਆਪਣੀ ਕਮੀਜ਼ ਦੀ ਮਤਲਬ ਹਿੱਪ ਹੋਊਗੀ, ਹਿੱਪ ਦੇ ਵਿੱਚ 2 ਇੰਚ ਹੋਰ ਪਲੱਸ ਕਰਕੇ, ਜਿਵੇਂ ਆਪਣੀ ਹਿੱਪ ਹੋਵੇ 20 ਇੰਚ ਤਾਂ ਆਪਾਂ 2 ਇੰਚ ਹੋਰ ਪਲੱਸ ਕਰ ਲਏ ਤਾਂ ਆਪਾਂ ਬੈਲਟ 22 ਇੰਚ ਰੱਖ ਸਕਦੇ ਹਾਂ। ਇਹ ਸੀਗਾ ਦੋਸਤੋ ਆਪਣਾ ਨਾਪ ਲੈਣ ਦਾ ਤਰੀਕਾ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਆ ਤਾਂ ਚੈਨਲ ਨੂੰ ਲਾਈਕ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।